ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਹੈ ਜੀ। ਆਪਾਂ ਇਹ ਡਿਜ਼ਾਈਨ ਦੀ ਨਾ ਪਹਿਲਾਂ ਸ਼ਾਰਟ ਵੀਡੀਓ ਸਟਾਰਟ ਕੀਤੀ ਸੀ ਪਾਉਣੀ, ਦੋ ਤਿੰਨ ਪਾਰਟ ਹੀ ਪਾਏ ਸੀਗੇ ਤੇ ਫਿਰ ਮੈਂ ਨਾ ਥੋੜ੍ਹਾ ਜਿਹਾ ਚੇਂਜ ਕਰਤਾ ਮੂਡ ਵੀ ਮੈਂ ਨਾ ਇਹ ਕੰਪਲੀਟ ਕਰਕੇ, ਸਟਿਚ ਕਰਕੇ ਫੇਰ ਹੀ ਪਾਵਾਂਗੀ ਇਕੱਠੀ ਵੀਡੀਓ। ਤੇ ਜਦੋਂ ਸਟਿਚ ਹੋਏ ਹੋਏ ਸੂਟ ਦੀ ਨਾ ਜ਼ਿਆਦਾ ਮਤਲਬ ਗੈਟਅਪ ਜਿਹੀ ਆਉਂਦੀ ਆ, ਪਤਾ ਲੱਗ ਜਾਂਦਾ ਹੈ ਵੀ ਕਿਵੇਂ ਦਾ ਬਣਿਆ ਏ। ਇਹ ਮੇਰਾ ਆਪਣਾ ਸੂਟ ਹੈ ਤਾਂ ਕਰਕੇ। ਫਿਰ ਕਾਫੀ ਟਾਈਮ ਹੋ ਗਿਆ ਇਹਨੂੰ ਸਟਿਚ ਕਰਨ ਦਿੱਤਾ ਹੋਇਆ ਸੀਗਾ। ਫਿਰ ਦੁਪੱਟਾ ਰਹਿ ਗਿਆ, ਕਿਉਂਕਿ ਬਿਨਾਂ ਦੁਪੱਟੇ ਤੋਂ ਸੂਟ ਇਨਕੰਪਲੀਟ ਆ। ਤੇ ਹੁਣ ਚਲੋ ਆਪਾਂ ਡਿਜ਼ਾਈਨ ਬਾਰੇ ਦੱਸਦੇ ਹਾਂ ਥੋੜ੍ਹਾ ਜਿਹਾ। ਪਹਿਲਾਂ ਇਹ ਡਰੋ ਕੀਤਾ ਸੀਗਾ, then ਫਿਰ ਇਹ 6 ਨੰਬਰ ਰਾਊਂਡ ਬਰੱਸ਼ ਨਾਲ ਆਪਾਂ ਪਹਿਲਾਂ ਬਲੈਕ ਕਲਰ ਫਿਲ ਕੀਤਾ ਤੇ ਫਿਰ ਪੱਤੀਆਂ ਵਿੱਚ ਗ੍ਰੀਨ ਕਲਰ, 0 ਨੰਬਰ ਬਰੱਸ਼ ਨਾਲ ਵਾਈਟ ਕਲਰ ਦੀ ਆਊਟਲਾਈਨਿੰਗ ਕੀਤੀ। ਆਊਟਲਾਈਨਿੰਗ ਕਰਕੇ ਫਿਰ ਆਪਾਂ ਇਹਦਾ ਇੱਕ ਡਿਫਰੈਂਟ ਜਿਹਾ ਡਿਜ਼ਾਈਨ ਬਣਾਉਂਗੇ। ਇਹ ਮੇਰਾ ਆਪ ਦਾ ਡਿਜ਼ਾਈਨ ਹੈ, ਮਤਲਬ ਜਿਹੜੀ ਆਪਾਂ ਡੈਕੋਰੇਸ਼ਨ ਕਰਨੀ ਆ ਉਹ ਮੇਰਾ ਖੁਦ ਦਾ ਆਪਣਾ ਲਾਇਆ ਸੀਗਾ ਲੌਜਿਕ ਜਿਹਾ ਵੀ ਦੇਖਦੇ ਹਾਂ ਕਰਕੇ ਕਿਵੇਂ ਵਧੀਆ ਲੱਗੂਗਾ। ਵਿੱਚ ਲਹਿਰਾਂ ਜਿਹੀਆਂ ਪਾਤੀਆਂ ਆਪਾਂ ਵਾਈਟ ਕਲਰ ਦੀਆਂ। ਮੈਂ ਨਾ ਇਹ ਐਕਸਪੈਰੀਮੈਂਟ ਕਰਕੇ ਦੇਖਿਆ ਸੀਗਾ, ਮੇਰਾ ਖੁਦ ਦਾ ਸੂਟ ਹੈ ਨਾ, ਤਾਂ ਕਰਕੇ ਐਕਸਪੈਰੀਮੈਂਟ ਆਪਣੇ ਸੂਟ 'ਤੇ ਹੀ ਕਰਨੇ ਚਾਹੀਦੇ ਆ, ਕਿਉਂਕਿ ਖਰਾਬ ਹੋ ਜੂਗਾ ਤਾਂ ਵੀ ਕੋਈ ਚੱਕਰ ਨਹੀਂ, ਜੇ ਦੂਜੇ 'ਤੇ ਕਰਾਂਗੇ ਫਿਰ ਆਪਣੇ ਗਲ ਪੈ ਜੂ ਖਰਚਾ। ਤਾਂ ਕਰਕੇ ਆਪਣੇ 'ਤੇ ਐਕਸਪੈਰੀਮੈਂਟ ਕਰੋ ਪਹਿਲਾਂ। ਇਹ ਆਪਾਂ 0 ਨੰਬਰ ਬਰੱਸ਼ ਨਾਲ ਹੀ ਇਹਦੀਆਂ ਡੰਡੀਆਂ ਬਣਾਈਆਂ ਏ, ਪਰ ਇਹ ਮੈਂ ਬਲੈਕ ਕਲਰ ਨਾਲ ਹੀ ਰੱਖੀਆਂ ਨੇ। ਬਲੈਕ ਕਲਰ ਨਾ ਥੋੜ੍ਹਾ ਜ਼ਿਆਦਾ ਉੱਠਦਾ ਏ, ਅਲੱਗ ਜਿਹਾ ਲੱਗਦਾ ਏ, ਤਾਂ ਕਰਕੇ ਆਪਾਂ ਬਲੈਕ ਕਲਰ ਯੂਜ਼ ਕੀਤਾ। ਗ੍ਰੀਨ ਵੀ ਕਰ ਸਕਦੇ ਹਾਂ, ਤੁਹਾਡੀ ਆਪਣੀ ਚੋਇਸ ਹੈ। ਠੀਕ ਹੈ ਜੀ। ਤੇ ਆਪਾਂ 0 ਨੰਬਰ ਬਰੱਸ਼ ਨਾਲ ਨਾ ਆਊਟਲਾਈਨਿੰਗ ਕਰਾਂਗੇ ਪੱਤੀਆਂ ਦੀ। ਇਹ ਆਪਾਂ ਜ਼ਿਆਦਾ ਡਾਰਕ ਜਿਹੀ ਨਹੀਂ ਕਰਨੀ ਹੈਗੀ, ਬਸ ਲਾਈਟ ਲਾਈਟ ਜਿਹੀ ਕਰਨੀ ਹੈ, ਕਿਤੇ ਲਾਈਟ ਕਿਤੇ ਡਾਰਕ, ਐਵੇਂ ਕਰ ਸਕਦੇ ਆ ਤੁਸੀਂ। ਇਹ ਤੁਸੀਂ 3D outliner ਨਾਲ ਵੀ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਚੋਇਸ ਹੈ। ਇਹ ਡਿਜ਼ਾਈਨ ਮੈਂ ਪੱਲੇ 'ਤੇ ਬਣਾਇਆ ਏ, ਬਾਹਾਂ 'ਤੇ ਬਣਾਇਆ ਏ ਤੇ ਸਲਵਾਰ ਦੇ ਪੌਂਚਿਆਂ 'ਤੇ ਬਣਾਇਆ ਏ। ਠੀਕ ਹੈ ਜੀ। ਤੁਹਾਡੀ ਵੈਸੇ ਮੈਂ ਇਹ ਬੈਕ ਪੱਲੇ 'ਤੇ ਵੀ ਬਣਾਉਣਾ ਚਾਹੁੰਦੀ ਸੀ, ਪਰ ਫਿਰ ਮੈਂ ਕਿਹਾ ਚਲੋ ਛੱਡ, ਜ਼ਿਆਦਾ ਹੋ ਜਾਣਾ। ਦੱਸਿਓ ਕਿਵੇਂ ਲੱਗਿਆ ਤੁਹਾਨੂੰ ਡਿਜ਼ਾਈਨ। Thank you.